ਕੀ ਪਤਾ ਤੈਨੂੰ ਅੱਗੇ ਜਾ ਕੇ ਤੈਨੂੰ ਸੁੱਖ ਹੀ ਮਿਲ ਜੇ, ਸਾਰੀਆਂ ਖੁਸ਼ੀਆਂ ਮਿਲ ਜਾਣ ਤੈਨੂੰ।
ਭਾਬੀ, ਮੇਰਾ ਸਿਰਫ ਨਾਂ ਹੀ ਸੁੱਖ ਆ, ਪਰ ਪਰਮਾਤਮਾ ਨੇ ਮੇਰੇ ਕਰਮਾਂ 'ਚ ਸੁੱਖ ਨਹੀਂ ਲਿਖਿਆ।
ਕੈਸੇ ਇਹ ਰੰਗ ਨੀ ਮਾਏ, ਇਹ ਜ਼ਿੰਦਗੀ ਦੇ।
ਤੇਰਾ ਹੀ ਘਰ ਆ ਉਹ, ਐਵੇਂ ਮਨ ਨਾ ਖਰਾਬ ਕਰ।
ਚੰਗਾ ਬੇਬੇ।
ਚੰਗਾ ਪੁੱਤ, ਰੋ ਨਾ, ਜੀ ਲਾ ਕੇ ਰਹੀਂ ਚੰਗਾ। ਤੇਰਾ ਹੀ ਘਰ ਹੈ ਪੁੱਤ, ਆਪਦੇ ਘਰ ਨੂੰ ਸਾਂਭੀ। ਲੈ, ਪਾਣੀ ਪੀ ਲੈ। ਚੰਗਾ।
ਚੰਗਾ ਬੇਬੇ।
ਚੰਗਾ।
ਚੰਗਾ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਗੁਰੂ। ਵਾਹਿਗੁਰੂ। ਵਾਹਿਗੁਰੂ।
ਲੈ ਪੁੱਤ, ਹੁਣ ਆਪਣਾ ਕਾਰਜ ਸਿੱਧ ਹੋ ਗਿਆ ਦੇਖ।
ਹਾਂਜੀ ਬੇਬੇ।
ਸੁੱਖ ਦਾ ਆਪਾਂ ਸੁੱਖ ਤੋਰਤੀ ਤੇ ਨਿੰਮੋ ਆਉਣ ਵਾਲੀ ਸਕੂਲੋਂ ਤੇ ਮੈਂ ਵੀ ਜਾਵਾਂ ਫਿਰ।
ਤਾਂ ਜਾਓਗੇ ਬੇਬੇ ਤੁਸੀਂ?
ਪੁੱਤ, ਜਾਣਾ ਹੀ ਪਊਗਾ ਫਿਰ, ਉਹ ਕੱਲੀ ਹੈ।
ਨਿੰਮੋ ਨੂੰ ਇਹ ਲੈ ਆਣਗੇ ਸਕੂਲੋਂ ਇੱਧਰ, ਤੁਸੀਂ ਰਹਿ ਪਓ ਅੱਜ।
ਨਹੀਂ ਪੁੱਤ, ਜਾਣਾ ਪੈਣਾ।
ਦੇਖੀ ਬੇਬੇ, ਜੀ ਨਹੀਂ ਲੱਗਣਾ, ਘਰ ਸੁੰਨਾ ਜਾਊਗਾ, ਸੁੱਖ ਵੀ ਵਗ ਗਈ।
ਕੋਈ ਨਹੀਂ, ਉਹ ਤਾਂ ਚੰਗਾ ਹੋਵੇ, ਸ਼ੁਕਰ ਮਨਾਉਣਾ ਵਾਹਿਗੁਰੂ ਦਾ, ਘਰੇ ਬਾਗੀ ਆਪਦੇ।
ਉਹ ਤਾਂ ਹੈ।
ਤੇ ਮੈਂ ਕਦੇ ਅਸੀਂ ਦੋਨੇ ਆ ਜਾਂਗੇ ਦਾਦੀ ਪੋਤੀ ਇਕੱਠੀਆਂ, ਤੇ ਫੇਰ ਲਾ ਦੂੰਗੀ ਮੈਂ ਰਾਤ।
ਨਿੰਮੋ ਨੂੰ ਤਾਂ ਨਹੀਂ ਪਤਾ ਸੀਗਾ ਬੇਬੇ ਇਹ ਗੱਲ ਦਾ?
ਨਹੀਂ ਪੁੱਤ, ਮੈਂ ਦੱਸਿਆ ਨਹੀਂ, ਦੱਸਦੇ ਨਹੀਂ ਹੁੰਦੇ ਬੱਚਿਆਂ ਨੂੰ।
ਹਾਂ, ਇਹ ਤਾਂ ਹੈਗਾ, ਅਸਰ ਪੈ ਜਾਂਦਾ ਜਵਾਕ ਤੇ ਚੱਲ।
ਹਾਂ, ਚਲ ਹੁਣ ਪਤਾ ਲੱਗ ਗਈ ਤਾਂ ਉਹ ਤਾਂ ਹੋਰ ਗੱਲ ਹੈ, ਪਹਿਲਾਂ ਨਹੀਂ ਦੱਸਦੇ ਹੁੰਦੇ।
ਚੱਲ ਵਧੀਆ ਬੇਬੇ ਨਹੀਂ ਦੱਸਿਆ।
ਹੋਰ ਪੁੱਤ, ਤੇ ਮੈਂ ਹੁਣ ਐਂ ਕਹਿੰਦੀ ਆ ਵੀ ਕਦੇ ਫੇਰ ਆਈ ਮੈਂ ਰਾਤ ਲਾ ਦੂੰਗੀ, ਸਾਡੇ ਨਿੰਮੋ ਨੂੰ ਲੈ ਆਉਂਗੀ।
ਠੀਕ ਹੈ।
ਤੇ ਹੁਣ ਮੈਨੂੰ ਤੂੰ ਛੱਡਿਆ ਕਿਤੇ।
ਹਾਂ, ਛੱਡਿਆ ਹੁਣ, ਚੱਲ ਆ ਜਾਓ ਤੁਸੀਂ, ਕੋਈ ਨਾ।
ਹੋਰ ਹਾਂ।
ਚੱਲ ਛੱਡਿਓ ਬੇਬੇ। ਆ ਜਾ ਬੇਬੇ।
ਚੱਲ।
ਗੱਲ ਸੁਣਿਓ, ਮੈਨੂੰ ਲੱਗਦਾ ਇਹਦਾ ਕੋਈ ਨਸ਼ਾ ਕੀਤਾ ਹੋਇਆ। ਸਾਰੇ ਦੁੱਖ ਮੇਰੇ ਹੀ ਪੱਲੇ ਪੈਣੇ ਸੀ। ਸਮਝ ਨਹੀਂ ਆ ਰਿਹਾ ਹੁਣ ਮੈਂ ਕੀ ਕਰਾਂ। ਇੱਕ ਦੁੱਖ ਚੋਂ ਨਿਕਲ ਕੇ ਦੂਜੇ ਦੁੱਖ 'ਚ ਪੈ ਗਈ ਫੇਰ।
ਟਾਈਮ ਹੀ ਬਹੁਤ ਹੋ ਗਿਆ, ਮੈਂ ਚਾਹ ਬਣਾ ਲਿਆ। ਬਾਪੂ ਜੀ, ਚਾਹ।
ਲਿਆ ਪੁੱਤ। ਪੁੱਤ, ਮੇਰੇ ਵਾਸਤੇ ਤਾਂ ਤੂੰ ਚਾਹ ਲੈ ਆਈ, ਤੇ ਜੱਗੇ ਨੂੰ ਚਾਹ ਦੇ ਤੀ ਲੱਖੇ ਨੂੰ?
ਬਾਪੂ ਜੀ ਉੱਠੇ ਨਹੀਂ, ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਉਠਾਉਣ ਦੀ ਕੋਸ਼ਿਸ਼ ਕੀਤੀ ਸੀ।
ਉੱਠੇ ਨਹੀਂ? ਕੀ ਗੱਲ?
ਪਤਾ ਨਹੀਂ ਬਾਪੂ ਜੀ, ਮੈਂ ਨਾ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਪੁੱਤ, ਦੱਸ ਕੀ ਗੱਲ ਕਰਨੀ?
ਬਾਪੂ ਜੀ, ਰਾਤ ਮੈਂ ਉਹਨਾਂ ਨੂੰ ਬੜਾ ਬੁਲਾਉਣ ਦੀ ਕੋਸ਼ਿਸ਼ ਕੀਤੀ ਤੇ ਆਉਣ ਸਾਰ ਇੱਕਦਮ ਡਿੱਗ ਗਏ। ਮੈਨੂੰ ਐਵੇਂ ਲੱਗਦਾ ਵੀ ਉਹ ਕੋਈ ਨਸ਼ਾ ਕਰਦੇ ਨੇ।
ਨਹੀਂ ਪੁੱਤ, ਨਸ਼ੇ ਵਾਲੀ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ। ਉਹਦੀ ਮਾਂ ਹੈ ਨਹੀਂ, ਮੈਂ ਤਾਂ ਉਹਨੂੰ ਪੁੱਤਾਂ ਧੀਆਂ ਵਾਂਗੂ ਬਹੁਤ ਚਾਅ ਲਾਡ ਨਾਲ ਪਾਲਿਆ ਪੁੱਤਰਾ, ਤੇ ਅੱਗੇ ਤਾਂ ਕਦੇ ਇਹੋ ਜਿਹੀ ਗੱਲਬਾਤ ਨਹੀਂ। ਕਈ ਵਾਰ ਕੀ ਹੁੰਦਾ ਨਾ, ਮੁੰਡਿਆਂ ਦੇ ਵਿੱਚ ਰਲ ਰੁਲ ਕੇ ਕੋਈ ਨਾ ਕੋਈ ਖਾ ਪੀ ਲੈਂਦਾ, ਪਰ ਨਸ਼ੇ ਵਾਲੀ ਤਾਂ ਕੋਈ ਇਹੋ ਜਿਹੀ ਪੁੱਤ ਗੱਲ ਨਹੀਂ ਹੈ। ਤੂੰ ਘਬਰਾ ਨਾ ਪੁੱਤ, ਕਈ ਵਾਰ ਜਾਂ ਥੱਕਿਆ ਹੁੰਦਾ ਬੰਦਾ, ਨਹੀਂ ਬੋਲਦਾ ਚੱਲ, ਹੈਨਾ? ਤੇ ਤੂੰ ਪੁੱਤ ਜਮਾਂ ਕਿਸੇ ਗੱਲ ਦਾ ਫਿਕਰ ਨਾ ਕਰ। ਨਾਲੇ ਤੇਰਾ ਪੇਕੇ ਘਰ ਤਾਂ ਜਿਹੋ ਜਿਹਾ ਕੁਛ ਬੀਤੇ ਬੀਤੀ ਹੈ, ਇਹ ਪੁੱਤ ਤੇਰਾ ਆਪਦਾ ਘਰ ਹੈ, ਠੀਕ ਹੈ ਨਾ? ਜੇ ਕੋਈ ਗੱਲ ਦੱਸਣੀ ਹੁੰਦੀ ਹੈ, ਤੇਰਾ ਫਰਜ਼ ਹੈ ਮੈਨੂੰ ਦੱਸਣ ਦਾ, ਪਰ ਜਿੱਥੋਂ ਤੱਕ ਮੈਨੂੰ ਪਤਾ ਪੁੱਤ, ਉਹ ਨਸ਼ਾ ਨਹੀਂ ਕਰਦਾ।
ਬਾਪੂ ਜੀ, ਤੁਹਾਨੂੰ ਤਾਂ ਪਤਾ ਹੀ ਆ, ਸ਼ੁਰੂ ਤੋਂ ਹੀ ਮੇਰੀ ਜ਼ਿੰਦਗੀ ਦੁੱਖਾਂ ਨਾਲ ਭਰੀ ਹੋਈ ਆ ਤੇ ਮੈਂ ਆਪਦੀ ਜ਼ਿੰਦਗੀ 'ਚ ਅੱਜ ਤੱਕ ਕੋਈ ਖੁਸ਼ੀ ਨਹੀਂ ਦੇਖੀ, ਤੇ ਜੇ ਕੋਈ ਐਵੇਂ ਦੀ ਗੱਲ ਸੀ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ।
ਪੁੱਤ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਤੈਨੂੰ ਦੱਸਦਾ, ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂ। ਦੁੱਖ ਤੈਨੂੰ ਦੇਖਿਆ ਪੁੱਤ, ਇੱਥੇ ਤੈਨੂੰ ਪੂਰਾ ਵੱਧ ਤੋਂ ਵੱਧ ਸੁੱਖ ਮਿਲੂਗਾ।
ਨਾ ਮੇਰੇ ਨਾਲ ਉਹਨਾਂ ਨੇ ਕੋਈ ਰਾਤ ਗੱਲਬਾਤ ਕੀਤੀ ਬਾਪੂ ਜੀ, ਉਹਨਾਂ ਨੂੰ ਕੋਈ ਸੁਰਤ ਨਹੀਂ ਸੀ।
ਪੁੱਤ, ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਨਸ਼ਾ ਕਰਕੇ ਨਹੀਂ ਬੋਲਦਾ, ਕਿਸੇ ਗੱਲੋਂ ਥੱਕਿਆ ਵੀ ਹੁੰਦਾ ਜਾਂ ਕੋਈ ਗੁੱਸਾ ਹੁੰਦਾ ਉਹਦਾ ਬਾਹਰ ਘਰੇ ਤਾਂ ਚਲੋ ਨਹੀਂ ਬੋਲਿਆ ਹੋਣਾ। ਜਦੋਂ ਹੁਣ ਉਹ ਉੱਠਿਆ ਤੇ ਆਪਾਂ ਉਹਨੂੰ ਪੁੱਛ ਲਾਂਗੇ। ਤੁਸੀਂ ਪਹਿਲਾਂ ਤੁਸੀਂ ਪੁੱਛਿਓ, ਉਸ ਤੋਂ ਬਾਅਦ ਮੈਂ ਪੁੱਛੂੰਗਾ ਵੀ ਕੀ ਗੱਲ ਹੈ ਭਾਈ, ਰਾਤ ਨੂੰ ਐ ਨਸ਼ਾ ਕਰਕੇ ਆਇਆ ਜਾਂ ਕੀ ਗੱਲ ਹੈ? ਸਾਰੀ ਗੱਲਬਾਤ ਪੁੱਛਾਂਗੇ ਪੁੱਤ, ਤੂੰ ਫਿਕਰ ਨਾ ਕਰ, ਕਿਸੇ ਵੀ ਗੱਲ ਦਾ ਫਿਕਰ ਨਾ ਕਰ।
ਠੀਕ ਆ ਬਾਪੂ ਜੀ।
ਹਾਂ, ਤੁਸੀਂ ਉਹਨੂੰ ਚਾਹ ਪਾਣੀ ਦਿਓ ਤੇ ਨਹਾਉਣ ਨੂਣ ਵਾਸਤੇ ਤਿਆਰੀ ਕਰ ਲਓ। ਘਬਰਾ ਨਾ ਮੇਰਾ ਪੁੱਤ, ਠੀਕ ਹੈ?
ਠੀਕ ਆ ਬਾਪੂ।
ਹਾਂ, ਕੀ ਗੱਲ ਬਣੀ? ਮੈਂ ਤਾਂ ਕਦੇ ਉਹਨੂੰ ਦੇਖਿਆ ਵੀ ਨਹੀਂ ਨਸ਼ਾ ਨੁਸ਼ਾ ਕਰਦੇ ਨੂੰ, ਪਰ ਅੱਜ ਕੱਲ੍ਹ ਦੀ ਜਿਹੜੀ ਔਲਾਦ ਹੈ ਇਹਨਾਂ ਦਾ ਪਤਾ ਹੀ ਨਹੀਂ ਕਰ ਲੱਗਦਾ, ਘਰੇ ਕੁਛ ਕਰਦੇ ਨੇ, ਬਾਹਰ ਕੁਛ ਕਰਦੇ ਨੇ। ਉਹ ਪਹਿਲਾਂ ਤੇਰੀ ਮਾਂ ਨਹੀਂ ਸੀ, ਮੈਂ ਦੁੱਖ ਝੱਲਦਾ ਰਿਹਾ, ਤੈਨੂੰ ਮਸਾਂ ਪਾਲਿਆ। ਹੁਣ ਤਾਂ ਤੇਰਾ ਘਰ ਵੱਜ ਗਿਆ, ਤੂੰ ਉਹ ਸਾਨੂੰ ਵੀ ਸੁੱਖ ਦੇ, ਆਪ ਵੀ ਸੁੱਖ ਮਾਣ। ਇਹ ਗੱਲਾਂ ਮੈਂ ਹੋਰ ਹੀ ਸੁਣੀ ਜਾਂਦਾ ਕੁੜੀ ਤੋਂ, ਖਬਰ ਹੈ ਬਾਹਰ ਤੂੰ ਕੀ ਕਰਕੇ ਆਉਣਾ। ਮੈਂ ਲੜਕੀ ਨੂੰ ਕੀ ਜਵਾਬ ਦੇਵਾਂ ਜਾਂ ਕੀ ਜਵਾਬ ਮੈਂ ਦੇਊਂਗਾ ਇਸ ਨੂੰ? ਸੁੱਖ ਲੈਣ ਦੇ ਦਿਨ ਸੀ ਤੇ ਹੁਣ ਆਹ ਮੈਨੂੰ ਹੋਰ ਹੀ ਗੱਲਾਂ ਸੁਣਨੀਆਂ ਪੈ ਗਈਆਂ।
ਗੱਲ ਸੁਣਿਓ ਲੱਖੇ, ਗੱਲ ਸੁਣਿਓ, ਚਾਹ ਪੀ ਲਓ।
ਉਹ ਮੈਂ ਨਹੀਂ ਪੀਂਦਾ ਚਾਹ। ਜਾ।
ਚਾਹ ਤਾਂ ਪੀ ਲਓ ਤੁਸੀਂ।
ਉਹ ਨਹੀਂ ਪੀਣੀ, ਕਿਉਂ ਮੇਰਾ ਦਿਮਾਗ ਖਾਦਾ ਤੜਕੀ ਤੜਕੇ? ਤੂੰ ਕਹਿ ਤਾ ਇੱਕ ਵਾਰੀ ਮੈਂ ਨਹੀਂ ਪੀਣੀ।
ਲੱਖੇ, ਤੁਸੀਂ ਰਾਤ ਵੀ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਹੁਣ ਵੀ ਤੁਸੀਂ ਮੇਰੇ ਨਾਲ ਕਿਵੇਂ ਗੱਲ ਕਰ ਰਹੇ ਹੋ?
ਕੀ ਗੱਲ ਕਰਾਂ ਯਾਰ ਤੇਰੇ ਨਾਲ ਮੈਂ? ਤੂੰ ਆਪਦਾ ਕੰਮ ਕਰ, ਮੈਥੋਂ ਕੀ ਕਰਾਉਣਾ ਤੈਂ?
ਮੈਂ ਤੁਹਾਡੇ ਤੋਂ ਕੀ ਕਰਾਉਣਾ ਲੱਖੇ, ਹੁਣ ਮੈਂ ਤੁਹਾਡੀ ਜ਼ਿੰਦਗੀ ਦਾ ਹਿੱਸਾ।
ਕੀ ਹਿੱਸਾ? ਉਹ ਤਾਂ ਮੇਰਾ ਪਿਓ ਚੁੱਲ੍ਹੇ ਤੇ ਹੱਥ ਸਾੜੀ ਜਾਂਦਾ ਸੀ, ਤਾਂ ਮੈਨੂੰ ਉਹ ਵਿਆਹ ਦਾ ਫਾਹਾ ਵੱਢਣਾ ਪੈ ਗਿਆ। ਮੈਨੂੰ ਕੀ ਲੋੜ ਸੀ ਵਿਆਹ ਕਰਾਉਣ ਦੀ? ਨਾਲੇ ਮੇਰੇ ਉਹੀ ਗਲ ਪੈ ਗਿਆ ਸਾਰਾ।
ਤੇ ਲੱਖੇ, ਰਾਤ ਤੁਸੀਂ ਕੋਈ ਨਸ਼ਾ ਕਰਕੇ ਆਏ ਸੀ?
ਤੈਨੂੰ ਕੌਣ ਕਹਿੰਦਾ ਮੈਂ ਨਸ਼ਾ ਕਰਿਆ? ਦੇਖਿਆ ਤੂੰ ਮੈਨੂੰ? ਉਹ ਇਲਜ਼ਾਮ ਲਾਈ ਜਾਂਦੀ ਹੈ ਮੇਰੇ ਤੇ। ਜਾ ਵਗ ਯਾਰ, ਬੋਲਣ ਦੀ ਨਹੀਂ ਅਕਲ ਹੈਗੀ। ਹੁਣ ਮੇਰੇ ਮੂੰਹ ਬੰਨੀ ਕੀ ਦੇਖੀ ਜਾਂਦੀ ਆ? ਵਗ ਜਾ ਉਰੋਂ।
ਜੇ ਕੋਈ ਐਦਾਂ ਦੀ ਗੱਲਬਾਤ ਸੀ, ਤੁਸੀਂ ਮੇਰੇ ਨਾਲ ਪਹਿਲਾਂ ਹੀ ਗੱਲ ਕਰ ਲੈਂਦੇ। ਮੈਂ ਤਾਂ ਪਹਿਲਾਂ ਹੀ ਬੜੀ ਦੁੱਖਾਂ ਨਾਲ ਭਰੀ ਹੋਈ ਆ।
ਤੂੰ ਮੈਨੂੰ ਦੇਖਿਆ ਨਸ਼ੇ ਕਰਦੇ ਨੂੰ? ਪਹਿਲਾਂ ਤਾਂ ਇਹ ਗੱਲ ਦਾ ਜਵਾਬ ਦੇ ਮੈਨੂੰ। ਉਹ ਇਲਜ਼ਾਮ ਲਾਈ ਜਾਂਦੀ ਆ। ਜਾ ਭੱਜ ਜਾ ਉਰੋਂ। ਬੋਲਣ ਦਾ ਨਹੀਂ ਪਤਾ ਕਿਵੇਂ ਗੱਲ ਕਰੀਦੀ ਹੁੰਦੀ ਆ। ਆ ਕੇ ਤੂੰ ਇੱਥੇ 4 ਦਿਨ ਲੀਡਰੀ ਘੋਟਣ ਲੱਗੀ ਮੇਰੇ ਤੇ। ਨਸ਼ਾ ਕਰਿਆ। ਕਿਉਂ ਫੜਾ ਕੇ ਜਾਂਦੇ ਹੋ ਨਸ਼ਾ ਮੈਨੂੰ?
ਬਾਪੂ ਤਾਂ ਕਹਿੰਦਾ ਸੀ ਇਹ ਕੋਈ ਨਸ਼ਾ ਨਹੀਂ ਕਰਦੇ, ਇਹਨਾਂ ਨੂੰ ਤਾਂ ਗੱਲ ਕਰਨ ਦੀ ਵੀ ਤਮੀਜ਼ ਨਹੀਂ ਹੈਗੀ। ਹੁਣ ਮੈਂ ਕੀ ਕਰਾਂ? ਮੈਂ ਬੇਬੇ ਨਾਲ ਗੱਲ ਨਾ ਕਰਾਂ? ਪਰ ਉਹ ਤਾਂ ਵਿਚਾਰੀ ਪਹਿਲਾਂ ਹੀ ਦੁੱਖਾਂ ਦੀ ਮਾਰੀ ਹੈ, ਉਹਦੇ ਨਾਲ ਮੈਂ ਕੀ ਗੱਲ ਕਰਾਂ? ਪਰ ਮੈਂ ਹੁਣ ਪੂਰੀ ਜ਼ਿੰਦਗੀ ਵੀ ਘੁੱਟ-ਘੁੱਟ ਕੇ ਨਹੀਂ ਕੱਟ ਸਕਦੀ ਇੱਥੇ। ਮੈਨੂੰ ਸਮਝ ਹੀ ਨਹੀਂ ਆ ਰਿਹਾ ਹੁਣ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਲੱਖੇ।
ਹਾਂ ਬਾਪੂ।
ਬੈਠ ਉਰੇ।
ਹਾਂ ਬਾਪੂ, ਕਿਵੇਂ ਬੋਲ ਮਾਰਿਆ ਸੀ?
ਬੋਲ ਤਾਂ ਤੈਨੂੰ ਮੈਂ ਤਾਂ ਮਾਰਿਆ ਵੀ ਰਾਤ ਤੂੰ ਕੁਛ ਖਾ ਪੀ ਕੇ ਆਇਆ ਬਾਹਰੋਂ, ਕੋਈ ਨਸ਼ਾ ਕਰਕੇ ਆਇਆ?
ਬਾਪੂ, ਕਿਹੋ ਜਿਹੀ ਗੱਲ ਕਰਦਾ ਯਾਰ।
ਗਏ ਜਿਹੇ ਜੀ ਗੱਲ ਘਰੇ ਹੋਈ ਹੈ, ਮੈਂ ਉਹੀ ਜੀ ਗੱਲ ਹੀ ਕਰਦਾ। ਮੈਨੂੰ ਪੁੱਤ ਐਂ ਦੱਸ ਵੀ ਕੋਈ ਤੂੰ ਬਾਹਰ ਨਸ਼ਾ ਤਾਂ ਨਹੀਂ ਕਰਦਾ?
ਬਾਪੂ, ਮੈਂ ਕੀ ਕਰਨਾ, ਨਾਲੇ ਉਹ ਦੱਸੂਗੀ ਹੁਣ ਮੈਨੂੰ। 4 ਦਿਨ ਹੋਇਆ ਉਹਨੂੰ ਆਈ ਨੂੰ ਤੇ ਮੈਨੂੰ ਰਾਤ ਬੋਲਿਆ, ਕਹਿੰਦੀ ਤੂੰ ਨਸ਼ਾ ਕਰਦਾ। ਤੇ ਬਾਪੂ, ਇਹ ਗੱਲ ਆ ਯਾਰ ਕੋਈ ਇਹ?
ਉਹ ਘਰ ਦੀ ਮਾਲਕਣ ਹੈ, ਸਾਰੀ ਗੱਲਬਾਤ ਉਹ ਨਾ ਦੇਖ ਰੇਖ ਉਹਦੇ ਹੱਥ 'ਚ ਹੈ। ਜਦੋਂ ਤੂੰ ਆ ਕੇ ਉੱਠੇ ਹੀ ਨਹੀਂ, ਚਾਹ ਪਾਣੀ ਨਹੀਂ ਪੀਤਾ, ਕੋਈ ਨਹਾਉਣ ਧੋਣ ਨਹੀਂ ਕਰਿਆ, ਤਾਂ ਫਿਰ ਹੋਰ ਕੀ ਕਹੂਗੀ ਉਹ?
ਉਹ ਬਾਪੂ, ਬੰਦਾ ਥੱਕਿਆ ਵੀ ਹੁੰਦਾ ਯਾਰ। ਐਂ ਵੀ ਦੇਖ, ਮੈਂ ਥੱਕਿਆ ਹਾਰਿਆ ਤਾਂ ਆਇਆ, ਚੱਲ ਨਹੀਂ ਉਹ ਲੱਗੀ ਹੋਣੀ ਮੈਨੂੰ ਜਾਗ, ਇਹਦਾ ਮਤਲਬ ਐ ਥੋੜੀ ਆ ਕਿ ਮੈਂ ਨਸ਼ਾ ਕਰਿਆ ਹੋਇਆ।
ਤੇਰੀ ਗੱਲ ਸਾਰੀ ਠੀਕ ਹੈ, ਜਿਹੜੀ ਗੱਲ ਤੈਨੂੰ ਮੈਂ ਪੁੱਛਦਾ ਉਹ ਮੈਨੂੰ ਸਹੀ ਸਹੀ ਦੱਸ। ਥੱਕੇ ਹਾਰੇ ਤਾਂ ਸਾਰੇ ਹੀ ਹੁੰਦੇ ਨੇ, ਸਾਰੀ ਦੁਨੀਆ ਹੀ ਕੰਮ ਕਰਦੀ ਹੈ, ਤੂੰ ਕੋਈ ਲਹਿਦਾ ਕੰਮ ਕਰਦਾ?
ਉਹ ਬਾਪੂ, ਤੈਨੂੰ ਵਹਿਮ ਆ, ਉਹ ਤਾਂ ਉਹੀ ਤੇਰੀ ਉਂਗਲ ਆ ਗਈ ਉਹ।
ਪੁੱਤ ਮੈਂ ਦੇਖ, ਮੇਰੀ ਗੱਲ ਸੁਣ ਵੀ ਉਹਦਾ ਹੱਕ ਬਣਦਾ ਹੈ, ਘਰੇ ਹੁਣ ਵੱਡਾ ਮੈਂ ਆ, ਮੈਨੂੰ ਦੱਸਣ ਦਾ ਹੱਕ ਬਣਦਾ ਹੈ। ਤੂੰ ਤਾਂ ਕੋਈ ਗੱਲ ਸੁਣੀ ਨਹੀਂ, ਤੈਨੂੰ ਪਤਾ ਨਹੀਂ, ਰੋਟੀ ਤੈਂ ਨਹੀਂ ਖਾਧੀ, ਤੜਕੇ ਚਾਹ ਨੂੰ ਪੁੱਛਿਆ ਤੂੰ ਕੋਈ ਚਾਹ ਪਾਣੀ ਨਹੀਂ ਪੀਤਾ। ਜੇ ਗੱਲ ਇਹ ਹੈ ਵੀ ਪਹਿਲੀ ਗੱਲ ਤਾਂ ਤੂੰ ਜੇ ਗਲਤ ਕੋਈ ਹੋ ਵੀ ਗਿਆ, ਸੁਸਾਇਟੀ ਇਹੋ ਜਿਹੀ ਛੱਡ ਦੇ।
ਉਹ ਨਹੀਂ ਬਾਪੂ ਯਾਰ, ਤੂੰ ਵੀ ਇਹੋ ਜਿਹੀਆਂ ਉਹਦੇ ਮਗਰ ਲੱਗ ਕੇ ਮੈਨੂੰ ਕਹੀ ਜਾਂਦਾ ਯਾਰ।
ਉਹ ਪੁੱਤ, ਇਹਨਾਂ ਗੱਲਾਂ ਦੇ ਰਿਜ਼ਲਟ ਮਾੜੇ ਹੁੰਦੇ ਨੇ, ਚੰਗੇ ਨਹੀਂ ਹੁੰਦੇ।
ਉਹ ਬਾਪੂ, ਇਹੋ ਜਿਹਾ ਕੁਛ ਥੋੜੀ ਮੈਂ ਕਰਦਾ।
ਇਹ ਮੇਰੀ ਗੱਲ ਪਹਿਲਾਂ ਸੁਣ, ਤੂੰ ਤਾਂ ਆਪ ਹੀ ਬੋਲੀ ਜਾਂਦਾ ਵੀ ਜਦੋਂ ਇਹੋ ਜਿਹੇ ਅਸੀਂ ਕੰਮ ਕਰਦੇ ਨਾ, ਘਰ ਉੱਜੜ ਜਾਂਦੇ ਨੇ। ਇਹ ਸੁੱਖ ਲੈਣ ਦੇ ਦਿਨ ਹੁੰਦੇ ਨੇ, ਚੰਗੀ ਕਮਾਈ ਕਰੋ, ਚੰਗੀ ਇੱਜ਼ਤ ਕਰੋ, ਚੰਗੀ ਕਰਵਾਓ।
ਉਹ ਜਾ ਯਾਰ ਬਾਪੂ, ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ।
ਉਹ ਸੱਚੀ ਗੱਲ ਤਾਂ ਸੁਣਨ ਨੂੰ ਨਾ ਤਿਆਰ ਹੀ ਨਹੀਂ ਤੁਸੀਂ। ਜਦੋਂ ਕੋਈ ਮਾੜੀ ਜਿਹੀ ਗੱਲ ਕਹਿ ਦਿੰਦੇ, ਆਕੜ ਕੇ ਉੱਡ ਜਾਂਦੇ ਹੋ। ਜੇ ਸੱਚੇ ਹੋ, ਪੂਰੀ ਗੱਲ ਸੁਣੋ ਨਾ ਮੈਥੋਂ। ਉੱਡ ਗਿਆ ਮੌਜ ਨਾਲ। ਜੇ ਮੈਨੂੰ ਲੜਕੀ ਨੇ ਕਿਹਾ ਤਾਂ ਹੀ ਮੈਂ ਤੈਨੂੰ ਪੁੱਛਦਾ।
ਬਾਪੂ ਜੀ।
ਹਾਂ ਪੁੱਤ।
ਮੇਰੇ ਨਾਲ ਰਾਤ ਵੀ ਇਹਨਾਂ ਨੇ ਢੰਗ ਨਾਲ ਗੱਲ ਨਹੀਂ ਕੀਤੀ ਤੇ ਨਾ ਹੀ ਹੁਣ ਸਵੇਰੇ ਗੱਲ ਕੀਤੀ ਆ। ਇਹਨਾਂ ਨੂੰ ਤਾਂ ਗੱਲ ਕਰਨ ਦੀ ਤਮੀਜ਼ ਹੀ ਨਹੀਂ ਹੈਗੀ ਬਾਪੂ ਜੀ।
ਕੋਈ ਗੱਲ ਨਹੀਂ ਪੁੱਤ, ਦੇਖ ਮੈਂ ਜਿਹੜੇ ਮਾਂ-ਬਾਪ ਦੇ ਨਾਤੇ ਉਹਨੂੰ ਸਾਰੀ ਗੱਲਬਾਤ ਪੁੱਛੀ ਹੈ, ਤੂੰ ਘਬਰਾ ਨਾ, ਸਾਰੀ ਗੱਲਬਾਤ ਆਪਾਂ ਠੀਕ ਕਰ ਲਾਂਗੇ। ਜੇ ਹੋ ਪਹਿਲੀ ਗੱਲ ਤਾਂ ਗੱਲ ਇਹ ਹੈ ਹੀ ਨਹੀਂ, ਕਈ ਵਾਰ ਕੋਈ ਬੰਦੇ ਨੂੰ ਇਹੋ ਜਿਹਾ ਹੋ ਜਾਂਦਾ, ਬਾਹਰੋਂ ਅੰਦਰੋਂ ਨਾ ਥੱਕਿਆ ਅੱਕਾ ਹੁੰਦਾ ਜਾਂ ਕੋਈ ਗੱਲ ਇਹੋ ਜਿਹੀ ਹੋ ਜਾਂਦੀ ਹੈ, ਘਰੇ ਨਹੀਂ ਦੱਸਣਾ ਚਾਹੁੰਦਾ। ਤੂੰ ਤਾਂ ਪੁੱਤ ਆਪਦੀ ਜਗ੍ਹਾ ਤੇ ਠੀਕ ਹੈ, ਹੋ ਸਕਦਾ ਉਹ ਵੀ ਆਪਦੀ ਜਗ੍ਹਾ ਤੇ ਠੀਕ ਹੋਵੇ।
ਪਰ ਬਾਪੂ ਜੀ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਨੂੰ ਤਾਂ ਪਹਿਲਾਂ ਵੀ ਦੁੱਖ ਮਿਲਿਆ ਤੇ ਹੁਣ ਫਿਰ ਮੈਨੂੰ ਦੁੱਖਾਂ ਵਾਲੀ ਜ਼ਿੰਦਗੀ ਦੁਬਾਰਾ ਤੋਂ ਸਹਿਣੀ ਪੈ ਰਹੀ।
ਇਹ ਕਈ ਗੱਲਾਂ ਐ ਹੁੰਦੀਆਂ ਪੁੱਤ, ਆਪਾਂ ਨਾ ਵੀ ਕੁਦਰਤ ਦੇ ਸਿਰ ਤੇ ਸਿੱਟ ਦਿੰਦੇ ਹਾਂ। ਕਈ ਕਸੂਰ ਸਾਡੇ ਆਪ ਦੇ ਹੁੰਦੇ ਆ ਜਿਹਦੇ ਕਰਕੇ ਸਾਨੂੰ ਇਹ ਦੁੱਖ ਮਿਲਦੇ ਨੇ। ਬੰਦੇ ਨੂੰ ਸਾਰਾ ਕੁਝ ਦਿੱਤਾ ਹੈ ਪਰਮਾਤਮਾ ਨੇ, ਦਿਮਾਗ ਦਿੱਤਾ ਹੈ, ਸਾਰਾ ਕੁਝ ਹੀ ਦਿੱਤਾ ਹੈ। ਜੇ ਉਹ ਸੋਚ ਕੇ ਨਹੀਂ ਚੱਲਦਾ ਫਿਰ ਤਾਂ ਟੋਏ 'ਤੇ ਡਿੱਗੂਗਾ ਹੀ ਨਾ। ਕੋਈ ਗੱਲ ਨਹੀਂ ਪੁੱਤ, ਤੂੰ ਘਬਰਾ ਨਾ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੂੰ ਪੁੱਤ ਮੈਂ ਤੈਨੂੰ ਸੁੱਖ ਮਿਲਣ। ਜੇ ਤੈਨੂੰ ਸੁੱਖ ਮਿਲੂ ਨਾਲ ਮੈਨੂੰ ਵੀ ਹੈ।
ਬਾਪੂ ਜੀ, ਜੇਕਰ ਕੋਈ ਗੱਲ ਆ ਤਾਂ ਉਹ ਮੇਰੇ ਨਾਲ ਖੁੱਲ੍ਹ ਕੇ ਗੱਲ ਕਰਨ ਵੀ ਕੀ ਉਹਨਾਂ ਨੂੰ ਮੇਰੇ ਤੋਂ ਦਿੱਕਤ ਆ ਰਹੀ ਹੈ। ਮੈਂ ਉਹ ਕਮੀ ਆਪਦੀ ਸੁਧਾਰਨ ਦੀ ਕੋਸ਼ਿਸ਼ ਕਰਾਂਗੀ, ਪਰ ਉਹ ਮੇਰੇ ਨਾਲ ਤਾਂ ਕੋਈ ਗੱਲਬਾਤ ਕਰਦੇ ਹੀ ਨਹੀਂ।
ਕੋਈ ਗੱਲ ਨਹੀਂ ਪੁੱਤ, ਦੇਖ ਮੈਂ ਹੁਣ ਤਕਰੀਬਨ ਸਾਰਾ ਕੁਛ ਹੀ ਕਿਹਾ ਹੈ। ਫਿਰ ਉਹ ਜਵਾਨ ਪੁੱਤ ਹੈ, ਜੇ ਹੁਣ ਆਪਾਂ ਮੈਂ ਉਹਦੇ 'ਤੇ ਇੰਨਾ ਗਲਤ ਤਰੀਕੇ ਨਾਲ ਪੇਸ਼ ਆਊਂਗਾ ਨਾ, ਉਹ ਵੀ ਆਪਣੇ ਵਾਸਤੇ ਠੀਕ ਨਹੀਂ ਹੈ। ਤੇ ਤੂੰ ਘਬਰਾ ਨਾ ਪੁੱਤ, ਕੋਈ ਗੱਲ ਨਹੀਂ, ਸਾਰਾ ਕੁਛ ਠੀਕ ਹੋ ਜਾਊਗਾ।
ਠੀਕ ਆ ਬਾਪੂ।
ਹਾਂ, ਕੋਈ ਨਹੀਂ ਮੇਰਾ ਪੁੱਤ, ਕਰ ਕੰਮ ਧੰਦਾ, ਜਦੋਂ ਹੁਣ ਉਹ ਆਊਗਾ ਵਾਪਸ ਆਪਾਂ ਨੂੰ ਪਤਾ ਲੱਗ ਜੂਗਾ। ਜਿਹੜਾ ਬੰਦਾ ਕੋਈ ਖਾਂਦਾ ਪੀਂਦਾ ਨਾ ਬਾਹਰ, ਉਹ ਰਹਿ ਨਹੀਂ ਸਕਦਾ, ਫਿਰ ਆਪਾਂ ਨੂੰ ਪਤਾ ਲੱਗ ਹੀ ਜਾਣਾ।
ਠੀਕ ਆ ਬਾਪੂ ਜੀ।
ਤੇ ਤੂੰ ਭਰੋਸਾ ਆਪਦੇ ਤੇ ਵੀ ਰੱਖ ਤੇ ਪ੍ਰਮਾਤਮਾ ਤੇ ਵੀ ਭਰੋਸਾ ਰੱਖ ਪੁੱਤ। ਤੇ ਕਈ ਗੱਲਾਂ ਨਾ ਸਾਡੇ ਤੇ ਢੁਕਦੀਆਂ ਨੇ ਵੀ ਅਸੀਂ ਕੋਸ਼ਿਸ਼ ਕਰੀਏ ਵੀ ਅਸੀਂ ਜਿਹੜੀ ਕੋਈ ਔਖਿਆਈ ਹੈ ਉਹਨੂੰ ਅਸੀਂ ਆਪ ਹੀ ਦੂਰ ਕਰ ਸਕਦੇ ਹਾਂ, ਲੜਾਈ ਨਾਲ ਨਹੀਂ ਉਹ ਦੂਰ ਹੁੰਦੀ। ਪਿਆਰ ਨਾਲ ਤਾਂ ਇਹ ਗੱਲਾਂ ਠੀਕ ਹੋ ਜਾਂਦੀਆਂ। ਜੇ ਆਪਾਂ ਲੜੀ ਜਾਵਾਂਗੇ, ਨਾਲੇ ਤਾਂ ਲੋਕ ਤਮਾਸ਼ਾ ਦੇਖਣਗੇ, ਨਾਲੇ ਉਹ ਗੱਲ ਵਧੂਗੀ ਪੁੱਤ, ਠੀਕ ਹੈ ਨਾ?
ਠੀਕ ਆ।
ਹਾਂ, ਜਾਂ ਮੇਰੀ ਧੀ ਕੰਮ ਧੰਦਾ ਕਰ ਲੈ ਕੋਈ। ਹੱਦ ਹੋ ਗਈ, ਨਾ ਤਾਂ ਉਹ ਪਤੰਦਰ ਗੱਲ ਸੁਣਨ ਨੂੰ ਤਿਆਰ ਆਏ, ਆਕੜ ਕੇ ਉੱਡ ਗਿਆ ਜਿਵੇਂ ਮੈਂ ਬਾਹਲਾ ਹੀ ਸੱਚਾ ਸੁੱਚਾ ਹੁੰਦਾ। ਵੀ ਜੇ ਤੂੰ ਸੱਚਾ ਮੇਰੀ ਗੱਲ ਤਾਂ ਸੁਣ ਲੈ ਭਲਿਆ ਮਾਨਸਾ, ਐ ਤੈਨੂੰ ਆਕੜ ਕੇ ਉੱਡਣ ਦੀ ਕੀ ਲੋੜ ਹੈ? ਤੂੰ ਸਾਨੂੰ ਦੇ ਮੈਨੂੰ ਪੁੱਛ ਵੀ ਬਾਪੂ ਤੇਰਾ ਹਾਲ ਚਾਲ ਕੀ ਹੈ, ਕਿਵੇਂ ਹੈ ਤੇਰੀ ਸਿਹਤ, ਤੇ ਪੁੱਛਦੇ ਅਸੀਂ ਤੈਨੂੰ ਆ ਕੱਲ੍ਹ ਦੇ ਜਵਾਕ ਨੂੰ। ਚਲੋ ਪਰਮਾਤਮਾ ਕਰੂਗਾ ਕਿਰਪਾ ਕੋਈ।
ਲੱਕੀ, ਤੁਹਾਡੇ ਲਈ ਰੋਟੀ ਲੈ ਕੇ ਆਵਾਂ?
ਨਾ, ਮੈਂ ਖਾਣੀ ਨਹੀਂ ਹੈਗੀ ਰੋਟੀ।
ਕੀ ਗੱਲ ਹੋ ਗਈ? ਤੁਸੀਂ ਰੋਟੀ ਵੀ ਨਹੀਂ ਖਾ ਰਹੇ, ਚਾਹ ਵੀ ਨਹੀਂ ਪੀ ਰਹੇ, ਠੀਕ ਤਾਂ ਹੋ ਤੁਸੀਂ?
ਮੈਂ ਠੀਕ ਆ, ਮੈਨੂੰ ਭੁੱਖ ਨਹੀਂ ਹੈਗੀ। ਕਿਉਂ ਤੂੰ ਵਾਰੀ ਵਾਰੀ ਮੈਨੂੰ ਪੁੱਛੀ ਜਾਂਦੀ ਆ? ਜਦੋਂ ਮੈਂ ਨਹੀਂ ਖਾਣੀ ਤੈਨੂੰ ਕੇਰੀ ਕਹਤਾ ਨਾ, ਚੁੱਪ ਕਰਕੇ ਆਪਦਾ ਕੰਮ ਕਰ ਲੈ।
ਲੱਕੀ, ਜੇ ਕੋਈ ਗੱਲਬਾਤ ਆ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਤੁਸੀਂ ਮੇਰੇ ਨਾਲ ਗੱਲ ਹੀ ਨਹੀਂ ਕਰ ਰਹੇ। ਤੁਸੀਂ ਗੱਲ ਤਾਂ ਦੱਸੋ ਨਾ, ਤੁਹਾਨੂੰ ਮੇਰੇ ਤੋਂ ਦਿੱਕਤ ਕੀ ਆ?
ਕੀ ਗੱਲ ਕਰਾਂ ਤੇਰੇ ਨਾਲ ਮੈਂ? ਕੋਈ ਦਿਮਾਗ ਖਰਾਬ ਕਰ ਰੱਖਿਆ ਮੇਰਾ। ਕਦੇ ਬਾਪੂ ਨੂੰ ਦੱਸਦਾ ਨਹੀਂ ਆ ਤੂੰ।
ਲੱਖੇ, ਮੈਂ ਤੁਹਾਡਾ ਕੀ ਦਿਮਾਗ ਖਰਾਬ ਕਰਤਾ? ਤੇ ਜੇ ਕੋਈ ਗੱਲਬਾਤ ਹੈ ਤਾਂ ਤੁਸੀਂ ਮੈਨੂੰ ਦੱਸੋ।
ਕੀ ਗੱਲ ਕਰਾਂ ਤੇਰੇ ਨਾਲ, ਦੱਸ ਤਾਂ ਸਹੀ। ਹੁਣ ਇੱਧਰ ਤਾਂ ਦੇਖ ਲੈ।
ਤੁਸੀਂ ਮੈਨੂੰ ਦੱਸ ਸਕਦੇ ਹੋ ਨਾ ਮੇਰੇ 'ਚ ਦਿੱਕਤ ਕੀ ਆ? ਤੁਸੀਂ ਮੇਰੇ ਨਾਲ ਪਿਆਰ ਨਾਲ ਗੱਲ ਵੀ ਨਹੀਂ ਕਰ ਰਹੇ।
ਕੀ
ਗੁੱਸਾ ਤੁਹਾਨੂੰ ਕਿਸ ਗੱਲ ਦਾ, ਮੈਨੂੰ ਇਹ ਗੱਲ ਦੱਸੋ।
ਕੀ ਕਰਾਂ ਤੇਰੇ ਨਾਲ ਪਿਆਰ ਨਾਲ ਗੱਲ, ਐਂ ਤਾਂ ਦੱਸ ਦੇ ਮੈਨੂੰ। ਤੂੰ ਰੋਟੀ ਪੁੱਛੇ ਤੈਨੂੰ ਮੈਂ ਕਹਤਾ ਮੈਂ ਨਹੀਂ ਖਾਣੀ, ਹੋਰ ਕੀ ਕਿਹਾ ਤੈਨੂੰ ਮੈਂ? ਕੁਛ ਕਿਹਾ?
ਲੱਖੇ, ਜਦੋਂ ਦਾ ਆਪਣਾ ਵਿਆਹ ਹੋਇਆ ਤੁਸੀਂ ਮੇਰੇ ਨਾਲ ਢੰਗ ਨਾਲ ਗੱਲ ਨਹੀਂ ਕਰ ਰਹੇ, ਤੁਸੀਂ ਰੋਟੀ ਨਹੀਂ ਖਾ ਰਹੇ, ਚਾਹ ਪਾਣੀ ਨਹੀਂ ਪੀ ਰਹੇ, ਨਸ਼ਾ ਕਰਕੇ ਆ ਰਹੇ ਹੋ, ਮੈਂ ਕੀ ਸਮਝਾਂ ਦੱਸੋ?
ਜਦੋਂ ਤੂੰ ਮੇਰੇ ਤੇ ਇਲਜ਼ਾਮ ਨਸ਼ੇ ਦਾ ਲਾਈ ਜਾਂਦੀ, ਮੈਨੂੰ ਬਹੁਤ ਨਫ਼ਰਤ ਆ ਜਦੋਂ ਮੈਂ ਕੁਛ ਕਰਦੀ ਨਹੀਂ ਹੈਗਾ। ਤੂੰ ਉੱਤੋਂ ਬਾਪੂ ਨੂੰ ਮੇਰੀਆਂ ਸ਼ਿਕਾਇਤਾਂ ਲਾਈ ਜਾਂਦੀ, ਇਹ ਕੀ ਗੱਲ ਬਣੀ ਵੀ? ਤੂੰ 4 ਦਿਨ ਹੋਏ ਤੈਨੂੰ ਆਈ ਨੂੰ ਨਹੀਂ, ਸ਼ਿਕਾਇਤਾਂ ਤੂੰ ਐਂ ਲਾਉਣ ਲੱਗੀ ਮੇਰੀਆਂ।
ਲੱਖੇ, ਮੇਰੀ ਜ਼ਿੰਦਗੀ 'ਚ ਤਾਂ ਪਹਿਲਾਂ ਹੀ ਬੜੇ ਦੁੱਖ ਨੇ, ਤੁਸੀਂ ਮੈਨੂੰ ਹੋਰ ਦੁਖੀ ਕਰ ਰਹੇ ਹੋ। ਜੇ ਕੋਈ ਗੱਲ ਸੀ ਤਾਂ ਮੇਰੇ ਨਾਲ ਵਿਆਹ ਹੀ ਨਾ ਕਰਾਉਂਦੇ, ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ।
ਕੀ ਗੱਲ ਹੋਣੀ ਸੀ? ਐਂ ਤਾਂ ਦੱਸ ਕੀ ਗੱਲ ਹੋਣੀ ਸੀ? ਕੋਈ ਗੱਲ ਨਹੀਂ ਹੈਗੀ ਮੇਰੀ। ਤੂੰ ਆਪਦਾ ਹੀ ਜਾ, ਰੋਟੀ ਖਾ ਤੇ ਪੈ ਜਾ। ਮੇਰਾ ਨਾ ਦਿਮਾਗ ਖਰਾਬ ਕਰ ਤੂੰ, ਠੀਕ ਆ? ਨਾ ਮੇਰਾ ਦਿਮਾਗ ਖਾ ਵਾਰੀ ਵਾਰੀ ਆ ਗੱਲਾਂ ਕਰ ਕਰਕੇ, ਠੀਕ ਆ? ਆਪਦਾ ਪੈ ਜਾ, ਜਾ ਰੋਟੀ ਰੋਟੀ ਖਾ ਕੇ। ਹੁਣ ਪੈ ਜਾ, ਜਾ ਉਧਰਲੇ ਕਮਰੇ 'ਚ ਪੈ ਜਾ, ਜਾ ਆਖੇ ਲੱਗ ਜਾ ਕਰ, ਜਾ ਪੈ ਜਾ ਉਧਰ।
ਮੈਨੂੰ ਲੱਗਦਾ ਮੈਨੂੰ ਬੇਬੇ ਨਾਲ ਗੱਲ ਕਰਨੀ ਚਾਹੀਦੀ ਆ। ਹੈਲੋ।
ਹੈਲੋ, ਹਾਂ ਪੁੱਤ।
ਸਤਿ ਸ਼੍ਰੀ ਅਕਾਲ ਬੇਬੇ।
ਠੀਕ ਹੈ ਤੂੰ? ਮੈਂ ਤਾਂ ਠੀਕ ਹਾਂ।
ਹਾਂ ਬੇਬੇ, ਠੀਕ ਆ, ਤੁਸੀਂ ਕਿਵੇਂ ਹੋ, ਠੀਕ ਹੋ?
ਹਾਂ ਪੁੱਤ, ਤੂੰ ਦੱਸ ਕਿਵੇਂ ਹੈ?
ਬੇਬੇ, ਨਿੰਮੋ ਕਿਵੇਂ ਆ?
ਮੈਂ ਵੀ ਠੀਕ ਹੈ। ਤੇ ਤੂੰ ਕਿਵੇਂ ਹੌਲੀ ਹੌਲੀ ਬੋਲਦੀ ਆ ਪੁੱਤ, ਕੀ ਗੱਲ ਹੈ? ਮੈਨੂੰ ਗੱਲ ਦੱਸ।
ਨਾ ਬੇਬੇ, ਕੋਈ ਗੱਲ ਨਹੀਂ, ਮੈਂ ਜਮਾਂ ਠੀਕ ਆ। ਉਹ ਨਾ ਮੈਨੂੰ ਨਿੰਮੋ ਦੀ ਬਹੁਤ ਯਾਦ ਆਈ ਜਾਂਦੀ ਸੀ, ਮੇਰਾ ਜੀਅ ਕਰ ਰਿਹਾ ਸੀ ਨਿੰਮੋ ਨਾਲ ਗੱਲ ਕਰਾਂ।
ਕੋਈ ਨੀ ਪੁੱਤ, ਕਰਾ ਦੂੰਗੀ, ਹੁਣ ਤਾਂ ਦੇਖੋ ਗਈ ਹੋਈ ਹੈ ਸਕੂਲ। ਤੇ ਤੂੰ ਮੈਨੂੰ ਤਾਂ ਐਂ ਲੱਗਦਾ ਵੀ ਕੋਈ ਗੱਲ ਹੈਗੀ, ਦੱਸਦੀ ਕਿਉਂ ਨੀ ਮੈਨੂੰ? ਦੱਸ ਪੁੱਤ, ਮੈਂ ਤੇਰੀ ਮਾਂ ਆਂ।
ਨਹੀਂ ਬੇਬੇ, ਕੋਈ ਗੱਲ ਨਹੀਂ, ਮੈਂ ਜਮਾਂ ਠੀਕ ਆ।
ਬਾਹਰ ਤਾਂ ਆਈ ਹੈ, ਦਰਦ ਜੇ ਭਰਿਆ ਜਾਂਦਾ, ਜਿਵੇਂ ਕੋਈ ਗੱਲ ਲੁਕਾਉਣੀ ਹੁੰਦੀ ਹੈ ਮੈਥੋਂ, ਐਂ ਲੱਗ ਰਿਹਾ ਮੈਨੂੰ ਤਾਂ।
ਨਹੀਂ ਬੇਬੇ, ਮੈਨੂੰ ਤੇਰੀ ਯਾਦ ਆਈ ਜਾਂਦੀ ਸੀ। ਤੂੰ ਮੈਨੂੰ ਇੱਕ ਵਾਰੀ ਆ ਕੇ ਮਿਲ ਜਾ ਬੇਬੇ।
ਕੋਈ ਨੀ ਪੁੱਤ, ਮੈਂ ਆ ਕੇ ਜਾਊਂਗੀ, ਅੱਜ ਤਾਂ ਨਹੀਂ ਆਇਆ ਜਾਂਦਾ, ਕੱਲ ਨੂੰ ਦੇਖੂ ਆਉਣ ਨੂੰ, ਚੰਗਾ?
ਤੇ ਬੇਬੇ, ਨਿੰਮੋ ਵੀ ਲੈ ਆਈ ਨਾਲ।
ਹਾਂ, ਲਿਆਉਂਗੀ ਪੁੱਤ, ਨਿੰਮੋ ਨੂੰ ਵੀ ਨਾਲ ਲਿਆਉਂਗੀ ਜੀ ਦੋਨੇ ਆ ਕੇ, ਪਰ ਅਸੀਂ ਰਹਿੰਦੇ ਨਹੀਂ ਹੈਗੇ, ਮੁੜ ਕੇ ਜਾਵਾਂਗੇ, ਕਿਉਂਕਿ ਸਕੂਲ ਦਾ ਫਿਰ ਤੈਨੂੰ ਪਤਾ ਹੈ ਨਾਗਾ ਪੈ ਜੂਗਾ, ਹਨਾ?
ਠੀਕ ਆ ਬੇਬੇ।
ਹਾਂ, ਹੋਰ ਸਾਰੇ ਠੀਕ ਨੇ ਘਰੇ?
ਹਾਂ ਬੇਬੇ, ਮੈਂ ਜਮਾਂ ਠੀਕ ਹਾਂ, ਸਾਰੇ ਘਰੇ ਠੀਕ ਨੇ।
ਤੇ ਕੀ ਕਰੀ ਜਾਂਦੀ ਹੁਣ?
ਬਸ ਬੇਬੇ, ਕੁਛ ਨਹੀਂ, ਮੈਂ ਬਸ ਪੈਣ ਲੱਗੀ ਸੀ, ਮੈਂ ਕਿਹਾ ਬੇਬੇ ਨਾਲ ਗੱਲ ਕਰ ਲਾਂ।
ਚੱਲ ਪੁੱਤ, ਵਧੀਆ ਹੋ ਗਿਆ। ਤੇ ਰੋਟੀ ਰੂਟੀ ਬਣਾ ਲਈ?
ਹਾਂ ਬੇਬੇ, ਖਾ ਲਈ ਮੈਂ, ਰੋਟੀ ਵੀ ਖਾ ਲਈ।
ਚੱਲ ਵਧੀਆ ਹੋ ਗਿਆ ਪੁੱਤ। ਖਿਆਲ ਰੱਖਿਆ ਕਰ ਪੁੱਤ ਆਪਦਾ।
ਠੀਕ ਆ ਬੇਬੇ।
ਹਾਂ, ਐ ਨਾ ਕਰਿਆ ਕਰ ਵੀ ਰੋਟੀ ਖਾ ਲਈ ਹੈ ਨਾ, ਟਾਈਮ ਨਾਲ ਰੋਟੀ ਲਾਹੀ, ਖਾ ਲਈ, ਨਾਲੇ ਪਰਿਵਾਰ ਨੂੰ ਖਵਾਈ, ਠੀਕ ਹੈ?
ਹਾਂ ਬੇਬੇ।
ਜੀ ਲਾ ਕੇ ਰੱਖ, ਜੀ ਤਾਂ ਲਾਉਣਾ ਹੀ ਪਊਗਾ ਹੁਣ, ਰੱਬ ਨੇ ਬਿਪਤਾ ਪਾਤੀ ਆਪਣੇ ਤੇ।
ਠੀਕ ਆ ਬੇਬੇ।
ਹਾਂ। ਚਲ ਠੀਕ ਹੈ ਪੁੱਤ, ਮੈਂ ਆਉਂਗੀ ਤੇਰੇ ਕੋਲ ਕੱਲ ਨੂੰ, ਚੰਗਾ?
ਠੀਕ ਆ ਬੇਬੇ।
ਨਾਲੇ ਨਿੰਮੋ ਨੂੰ ਲੈ ਕੇ ਆਊਂ ਨਾਲ।
ਠੀਕ ਆ।
ਚੰਗਾ ਪੁੱਤ।
ਹੁਣ ਮੈਂ ਬੇਬੇ ਨੂੰ ਵੀ ਕੀ ਦੱਸਾਂ, ਉਹ ਤਾਂ ਵਿਚਾਰੀ ਆਪ ਦੁੱਖਾਂ ਦੀ ਮਾਰੀ ਹੋਈ ਆ। ਮੈਂ ਵੀਰੇ ਨੂੰ ਕਿਹਾ ਸੀ ਮੈਂ ਵਿਆਹ ਨਹੀਂ ਕਰਾਉਣਾ, ਉਹਨਾਂ ਨੇ ਫਿਰ ਮੇਰੀ ਜ਼ਿੰਦਗੀ ਦੁੱਖਾਂ 'ਚ ਪਾਤੀ।
ਤੈਨੂੰ ਕੇਰਾਂ ਕਿਹਾ, ਸੁਣਦਾ ਨਹੀਂ ਹੁੰਦਾ? ਤੈਨੂੰ ਕੀ ਕਿਹਾ ਸੀ ਮੈਂ? ਉੱਧਰ ਪੈ ਜਾ, ਫਿਰ ਇੱਥੇ ਆ ਗਈ। ਇੱਕ ਵਾਰੀ ਕਹੀ ਗੱਲ ਯਾਦ ਨਹੀਂ ਰਹਿੰਦੀ ਹਨਾ। ਚੱਲ ਚੱਲ, ਉੱਧਰ ਪੈ ਜਾ।
ਲੱਕੀ, ਤੁਸੀਂ ਆ ਕੀ ਕਰ ਰਹੇ ਹੋ?
ਹਾਂ, ਠੀਕ ਆ। ਤੇ ਜੋ ਤੈਨੂੰ ਇੱਕ ਵਾਰੀ ਕਹਿ ਤਾ, ਤੂੰ ਸੁਣਦੀ ਨਹੀਂ ਹੈਗੀ।
ਲੱਕੀ, ਇਹ ਕਮਰਾ ਮੇਰਾ ਵੀ ਹੈ ਤੇ ਆਪਣਾ ਵਿਆਹ ਹੋਇਆ ਤੇ ਮੈਂ ਇੱਥੇ ਹੀ ਪਾਉਂਗੀ।
ਨਾਲੇ ਨਾ ਤੂੰ ਮੈਨੂੰ ਜਮਾ ਨਹੀਂ ਪਸੰਦ ਹੈਗੀ। ਇਹ ਤਾਂ ਤੇਰੇ ਦਿਹਾਜੂ ਨਾਲ ਵਿਆਹ ਮੈਨੂੰ ਤਾਂ ਕਰਾਉਣਾ ਪਿਆ, ਇੱਕ ਰੋਟੀ ਕਰਕੇ। ਜਾ ਵਗ ਜਾ ਇੱਥੋਂ, ਪੈ ਜਾ ਆਪਦਾ ਭਰਾ।
ਹੁਣ ਤਾਂ ਪਾਣੀ ਸਿਰ ਤੋਂ ਉੱਪਰ ਟੱਪ ਗਿਆ, ਹੁਣ ਤਾਂ ਬੇਬੇ ਨੂੰ ਦੱਸਣਾ ਹੀ ਪੈਣਾ।